ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਜਿੰਦਾਬਾਦ।
ਕਿਸਾਨ ਅੰਦੋਲਨ ਨੂੰ ਤੇਜ਼ ਕਰਨ ਲਈ ਜ਼ਿਲ੍ਹਿਆਂ ਵਿੱਚੋਂ ਰੋਜ਼ਾਨਾ ਵੱਖ-ਵੱਖ ਕਿਸਾਨ ਜਥੇਬੰਦੀਆਂ ਸ਼ੰਭੂ ਬਾਰਡਰ ਤੇ ਜਾ ਰਹੀਆਂ ਹਨ। ਅੱਜ ਨਵਾਂ ਸ਼ਹਿਰ ਦੇ ਬਹਿਰਾਮ ਟੋਲ ਪਲਾਜ਼ੇ ਤੋਂ ਕਿਸਾਨ ਦਾ ਇੱਕ ਭਰਵਾਂ ਜਥਾ ਕਿਸਾਨ ਯੂਨੀਅਨ ਜਿੰਦਾਬਾਦ ਦੇ ਨਾਅਰੇ ਲਾਉਂਦਾ ਹੋਇਆ ਦਿੱਲੀ ਨੂੰ ਰਵਾਨਾ ਹੋਇਆ। ਇਸ ਮੌਕੇ ਕਿਸਾਨ ਯੂਨੀਅਨ ਦੇ ਸਕੱਤਰ ਨੇ ਕਿਹਾ ਕਿ ਇਹ ਧਰਨਾ ਉਸ ਸਮੇਂ ਤੱਕ ਜਾਰੀ ਰਹੇਗਾ ਜਦੋਂ ਤੱਕ ਕਿਸਾਨਾਂ ਦੀਆਂ ਮੰਗਾਂ ਨਹੀਂ ਪੂਰੀਆਂ ਕੀਤੀਆਂ ਜਾਂਦੀਆਂ। ਇਸ ਮੌਕੇ ਮੀਤ ਪ੍ਰਧਾਨ ਕਿਸਾਨ ਯੂਨੀਅਨ ਦੁਆਬਾ ਦਵਿੰਦਰ ਸਿੰਘ ਸੰਧਵਾਂ ਦੀ ਅਗਵਾਈ ਵਿੱਚ ਜਥਾ ਦਿੱਲੀ ਲਈ ਰਵਾਨਾ ਹੋਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਦਵਿੰਦਰ ਸਿੰਘ ਸੰਧਵਾਂ, ਮੀਤ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਦੁਆਬਾ। ਅੱਜ ਜੋ ਆਪ ਜੀ ਨੂੰ ਪਤਾ ਹੀ ਹੈ, ਪਿਛਲੇ ਸਮਿਆਂ ਤੋਂ ਸ਼ੰਭੂ ਵਿਖੇ ਮੋਰਚਾ ਚੱਲ ਰਿਹਾ ਹੈ, ਉਹਦੇ ਵਿੱਚ ਸ਼ਮੂਲੀਅਤ ਕਰਨ ਲਈ ਸਾਡੇ ਕੁਲਜੀਤ ਸਿੰਘ ਖਾਨਖਾਨਾ ਦੀ ਰਹਿਨੁਮਾਈ ਹੇਠ ਕਾਫਲਾ ਲਿਜਾ ਰਹੇ ਹਾਂ ਤੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੀ ਜੋ ਗਾਈਡਲਾਈਨ ਹੈ, ਉਹਦੇ ਅਧੀਨ ਅੱਜ ਨਵੇਂ ਸ਼ਹਿਰ ਸਰਕਲ ਦੀ ਵਾਰੀ ਸੀ, ਉਹ ਵਾਰੀ ਨਿਭਾਉਣ ਜਾ ਰਹੇ ਹਾਂ।
ਕਿੰਨੇ ਕੁ ਦਿਨ ਉੱਥੇ ਤੁਸੀਂ ਲਾਣੇ ਹੈਗੇ?
ਉਹ ਜਿੱਦਾਂ ਡਿਊਟੀਆਂ ਰੋਜ਼ ਦੀ ਰੋਜ਼ ਹੈ ਜੀ, ਅੱਜ ਅਸੀਂ ਜਾਣਾ, ਕੱਲ੍ਹ ਆ ਜਾਣਾ, ਕੱਲ੍ਹ ਫਿਰ ਹੋਰ ਸਰਕਲ ਸਾਡੇ ਜਾਣਗੇ, ਉਹਦੇ ਅਕੋਰਡਿੰਗ ਸਾਰਾ ਚੱਲੂਗਾ ਜੀ।
ਕੀ ਧਰਨੇ ਦਾ ਕੋਈ ਫਾਇਦਾ ਹੋਇਆ ਹਾਲੇ ਤੱਕ?
ਫਾਇਦਾ ਤੁਸੀਂ ਦੇਖਿਆ ਹੀ ਆ ਜੀ, ਬੀਜੇਪੀ ਸਰਕਾਰ ਜਿਹੜੀ ਕਹਿੰਦੇ ਸੀ ਵੀ ਬੀਜੇਪੀ ਸਰਕਾਰ 400 ਸੇ ਪਾਰ, ਉਹ ਮੰਤਰੀ ਮੰਡਲ ਚੋਂ ਬਾਹਰ ਹੋ ਗਈ, ਰਲੀ ਮਿਲੀ ਸਰਕਾਰ ਬਣ ਗਈ ਹੈ, ਉਹ ਧਰਨੇ ਦਾ ਫਾਇਦਾ ਹੋਇਆ।
ਜੇ ਆਪਾਂ ਉਹੀ ਦੇਖੀਏ, ਤੁਹਾਡੀ ਗੱਲ ਨੂੰ ਆਪਾਂ ਲੈ ਕੇ ਚੱਲੀਏ ਕਿ punjab ਦੇ ਵਿੱਚ ਬੀਜੇਪੀ ਨੇ 23 ਸੀਟਾਂ ਦੇ ਉੱਤੇ ਵਿਧਾਨ ਸਭਾ ਦੀਆਂ, ਉਹਦੇ ਵਿੱਚ 23 ਤੇ ਜਿੱਤ ਕੀਤੀ ਹੈ, ਕਿ ਉਹਨੂੰ ਤੁਸੀਂ ਜਿੱਤ ਨਹੀਂ ਮੰਨਦੇ?
ਨਹੀਂ, ਉਹ ਜਿੱਤ ਕਾਹਦੀ, ਲੰਗੜੀ ਸਰਕਾਰ ਬਣੀ ਆ ਜੀ।
ਨਹੀਂ ਨਹੀਂ, ਮੈਂ ਵਿਧਾਨ ਸਭਾ ਦੀ ਗੱਲ ਕੀਤੀ ਹੈ। punjab ਵਿਧਾਨ ਸਭਾ ਦੇ ਵਿੱਚ 13 ਐਮਪੀ ਆ।
ਜੀ।
ਠੀਕ ਹੈ, ਉਹਦੇ ਵਿੱਚੋਂ ਜਿਹੜੀਆਂ ਐਮਐਲਏ ਦੀਆਂ ਸੀਟਾਂ ਹੁੰਦੀਆਂ, ਉਹਦੇ ਵਿੱਚੋਂ 23 ਸੀਟਾਂ ਤੇ ਉਹਨਾਂ ਨੇ ਜਿੱਤ ਦਰਜ ਕੀਤੀ ਹੈ।
ਜੀ ਬਿਲਕੁਲ। ਨਹੀਂ, ਇਹ ਦੇਖੋ, 23 ਕੁਛ ਵੀ ਨਹੀਂ ਗਿਆ, ਕਿੰਨੀਆਂ ਕਿਹਾ ਜੀ ਕੋਈ ਮਤਲਬ ਇਹ ਬਹੁਮਤ ਨਾਲ ਥੋੜ੍ਹਾ ਹੋਇਆ, ਹੌਲੀ ਹੌਲੀ ਸਾਰਾ ਕੁਛ ਹੋਊਗਾ ਜੀ। ਕਿੱਥੇ ਉਹ ਡਾਂਕਾ ਵਜਾ ਰਿਹਾ ਸੀ ਵੀ 400 ਤੋਂ ਪਾਰ ਜਾਵਾਂਗੇ, 23 ਸੀਟਾਂ ਕੋਈ ਨਾ ਮਾਤਰ ਆ। ਹੌਲੀ ਹੌਲੀ ਦੇਖੋ, ਉਹਦਾ ਸਾਰੇ ਇੰਡੀਆ ਦੇ ਵਿੱਚ ਬੋਲਬਾਲਾ ਬੀਜੇਪੀ ਸਰਕਾਰ ਦਾ ਹੌਲੀ ਹੌਲੀ ਘੱਟ ਹੋ ਰਿਹਾ। ਇਹ ਅੰਦੋਲਨ ਦਾ ਹੀ ਆ ਜੀ ਸਾਰਾ ਕੁਛ।
ਜਿਸ ਤਰੀਕੇ ਭਾਰਤ ਸਰਕਾਰ ਨੇ ਉਸ ਵੇਲੇ ਕਿਹਾ ਸੀ ਕਿ ਅਸੀਂ ਕਿਸਾਨਾਂ ਦੀਆਂ ਜਿਹੜੀਆਂ ਮੇਨ ਪੰਜ ਮੰਗਾਂ ਜਿਹੜੀਆਂ ਹੈਗੀਆਂ ਉਹ ਮੰਨ ਲੈਂਦੇ ਆ ਜਾਂ ਪੰਜ ਫਸਲਾਂ ਦੇ ਉੱਤੇ MSP ਦੇ ਦਿੰਦੇ ਆ, ਕਿ ਕਿਸਾਨ ਉਹਨੂੰ ਐਕਸਪੈਕਟ ਕਿਉਂ ਨਹੀਂ ਕਰ ਰਹੇ ਸੀਗੇ?
ਜੀ। ਨਹੀਂ, ਬਾਕੀ 23 ਫਸਲਾਂ ਹੈ ਜੀ ਸਾਰੀਆਂ, ਬਾਕੀ ਕਿੱਥੇ ਜਾਣਗੀਆਂ? ਜ਼ਿਮੀਂਦਾਰ ਕੀ ਉਹ ਪੰਜ ਹੀ ਫਸਲਾਂ ਉਗਾਉਂਦਾ? ਗੰਨਾ ਵੀ ਬੀਜਦਾ, ਮੱਕੀ ਵੀ ਬੀਜਦਾ, ਦਾਲਾਂ ਵੀ ਬੀਜਦਾ, ਚੌਲ ਵੀ ਉਗਾਉਂਦਾ, ਕਣਕ ਵੀ ਉਗਾਉਂਦਾ, ਬਾਕੀ ਫਸਲਾਂ ਕਿੱਥੇ ਜਾਣਗੀਆਂ ਜੀ?
ਇਹ ਨਹੀਂ ਹੋ ਸਕਦਾ ਜੀ ਕਿ ਪਹਿਲਾਂ ਆਪਾਂ ਪੰਜਾਬੀਆਂ ਨੂੰ ਇਹ ਚੀਜ਼ ਲੈ ਕੇ ਦਿੰਦੇ, ਉਸ ਤੋਂ ਬਾਅਦ ਫਿਰ ਆਪਾਂ ਅਗਲਾ ਘੋਲ ਕਰ ਲੈਂਦੇ?
ਨਹੀਂ, ਆਪਾਂ ਇਕੱਲੇ ਪੰਜਾਬੀਆਂ ਦੀ ਲੜਾਈ ਤਾਂ ਲੜਦੇ ਹੀ ਨਹੀਂ ਜੀ, ਆਪਾਂ ਕਿਸਾਨੀ ਦੀ ਲੜਾਈ ਹੈ। ਕਿਸਾਨ ਸਾਰੇ ਆਲ ਇੰਡੀਆ 'ਚ ਬੈਠਾ। ਬਾਕੀ ਵੀ ਭਰਾ ਸਾਡੇ ਜਿਹੜੇ ਬਿਹਾਰ, ਯੂਪੀ ਤੋਂ ਆਏ ਹੋਏ ਨੇ, ਬੰਗਾਲ ਤੋਂ ਆਏ ਨੇ, ਉਹ ਵੀ ਤਾਂ ਸਾਡੇ ਹੀ ਆ। ਆਪਾਂ ਕਿਸਾਨੀ ਦੀ ਲੜਾਈ ਲੜ ਰਹੇ ਹਾਂ ਜੀ।
ਤੁਸੀਂ ਨਾ ਅੰਦੋਲਨ ਦੇ ਵਿੱਚ ਮੈਂ ਵੀ ਜਾਂਦਾ ਰਿਹਾ ਤੇ ਉੱਥੇ ਸਿਰਫ ਦੇਖਣ ਦੇ ਵਿੱਚ ਪੰਜਾਬੀ ਆ, ਜਿਹੜੇ ਬਾਕੀ ਆ ਉਹ ਕੁਝ ਪਰਸੈਂਟ ਹੋ ਜਾਂ 10 ਹੋਣਗੇ, 20 ਹੋਣਗੇ ਜਾਂ 50 ਹੋਣਗੇ, ਇਸ ਤੋਂ ਵੱਧ ਕੁਝ ਵੀ ਨਹੀਂ ਆ।
ਜੀ। ਉਹ ਮਜਬੂਰੀਆਂ ਭਨੋਟ ਸਾਹਿਬ ਉਹਨਾਂ ਦੀਆਂ। ਉਹਨਾਂ ਦੇ ਕੋਲ ਇੱਕ ਤਾਂ ਕਹਿ ਲਓ ਬਈ ਆਉਣ ਲਈ ਖਰਚਾ ਹੈ ਨਹੀਂ ਗਾ ਉੱਥੇ, ਹੈ ਨਹੀਂ ਗੀ MSP ਤਾਂ ਹੈ ਨਹੀਂ ਗੀ। ਆਪਣੇ ਤਾਂ ਚਲੋ ਫਿਰ ਵੀ ਦੋ ਚਾਰ ਫਸਲਾਂ 'ਤੇ ਦੇ ਰਹੇ, ਝੋਨੇ ਕਣਕ ਤੇ punjab 'ਚ ਹੈਗੀ ਆ, punjab ਹਰਿਆਣੇ 'ਚ। ਜਿਹੜੀਆਂ ਬਾਕੀ ਸਟੇਟਾਂ ਯੂਪੀ ਬਿਹਾਰ ਆ, ਯੂਪੀ ਬਿਹਾਰ ਦੀ ਲੇਬਰ ਕਿਉਂ ਆਪਣੇ ਆ ਰਹੀ ਆ? ਉਹ ਵਿਚਾਰੇ ਜਿਹੜੇ ਵੀ ਸਾਡੇ ਝੋਨਾ ਲਾਉਣ ਆਉਂਦੇ, 10-10 ਏਕੜ ਦੇ ਮਾਲਕ ਆ। ਉਹ 10-10 ਏਕੜ ਦੇ ਮਾਲਕ ਹੋਣ ਦੇ ਬਾਵਜੂਦ ਸਾਡੇ ਖੇਤਾਂ 'ਚ ਜਾ ਕੇ ਮਜ਼ਦੂਰੀ ਕਰਦੇ ਆ। ਕਿਉਂ ਕਰਦੇ ਆ? ਕਿਉਂਕਿ ਉੱਥੇ MSP ਹੈ ਨਹੀਂ। ਇਹੀ ਲੈਣ ਲਈ ਆਪਾਂ ਸ਼ੰਭੂ ਮੋਰਚੇ 'ਤੇ ਬੈਠੇ ਆ, ਉੱਥੇ ਧਰਨਾ ਲਗਾ ਕੇ ਬੈਠੇ ਹੋਏ ਆ।
ਕਿੰਨੀ ਕੁ ਦੇਰ ਤੱਕ ਇਹ ਧਰਨਾ ਚੱਲੇਗਾ?
ਜਿੰਨਾ ਟਾਈਮ ਸਾਡੀਆਂ ਮੰਗਾਂ ਨਹੀਂ ਮੰਨਦੇ ਜੀ, ਉਨੇ ਟਾਈਮ ਬੈਠੇ ਜੀ।
ਹੁਣ ਜਿਹੜਾ ਇਸ ਵੇਲੇ ਸੀਜ਼ਨ ਹੈਗਾ, ਉਹ ਆਪਣੇ punjab ਦੇ ਵਿੱਚ ਝੋਨਾ ਲਾਉਣ ਦਾ ਆ।
ਜੀ।
15 ਤਰੀਕ ਤੋਂ ਆਪਣੀ ਡਿਸਟ੍ਰਿਕਟ ਦੀ ਵਾਰੀ ਸੀਗੀ ਜਿਹੜੀ ਸ਼ੁਰੂ ਹੋਈ ਆ ਜਾਂ ਸੈਕੰਡ ਪੜਾਅ ਕਹਿ ਲੈਂਦੇ ਹਾਂ, ਕਿ ਆਪਣੇ ਵਿੱਚ ਉਹ ਕਿਸਾਨ ਹੈ ਨਹੀਂਗੇ ਜਿਹੜਿਆਂ ਨੇ ਉਸ ਵੇਲੇ ਇੱਥੇ ਝੋਨਾ ਲਾਣਾ ਹੈਗਾ?
ਜੀ। ਜੀ। ਨਹੀਂ, ਦੇਖੋ, ਕਿਸਾਨ ਹੈਗੇ ਆ, ਵਿੱਚੇ ਹੀ ਆ ਸਾਰੇ, ਉਹ ਜਾ ਰਹੇ ਆ। ਆਪਾਂ ਜਜ਼ਬੇ ਰੱਖਣ ਵਾਲੇ ਬਹੁਤੇ ਨਹੀਂ, ਥੋੜ੍ਹੇ ਹੀ ਹੁੰਦੇ ਆ। ਹੁਣ ਆਪਣੇ ਸਾਰੇ ਨਵੇਂ ਸ਼ਹਿਰ ਜ਼ਿਲ੍ਹੇ ਦੇ ਵਿੱਚੋਂ, ਸਾਰੇ punjab ਦੇ ਵਿੱਚੋਂ ਭਗਤ ਸਿੰਘ ਇੱਕ ਸੀ। ਆਪਾਂ ਸਾਰੇ ਘਰਾਂ 'ਚ ਹੀ ਸੀ। ਅੱਜ ਕਿਹਦਾ ਨਾਂ ਹੈ, ਕਿਹਦੇ ਬੁੱਤ ਲੱਗੇ ਹੋਏ ਆ? ਭਗਤ ਸਿੰਘ ਦੇ ਲੱਗੇ ਹੋਏ ਆ। ਇਸ ਲਈ ਦੇਖੋ, ਜਦੋਂ ਆਪਾਂ ਵੱਡੀ ਕਾਲ ਦੇਵਾਂਗੇ, ਜਾਂਦੇ ਆ ਵੀ ਰਾਂ ਘੱਤ ਕੇ ਕਿਸਾਨ ਜਾਣਗੇ, ਪਰ ਹੁਣ ਕੰਮ ਦਾ ਵੀ ਸੀਜ਼ਨ ਹੈ, ਕੰਮ ਵੀ ਜ਼ਰੂਰੀ ਆ ਔਰ ਮੋਰਚੇ ਵੀ ਚੱਲਣੇ ਆ।
Okay, thank you.
ਜੀ, thank you.
ਕਿਸਾਨ ਮਜ਼ਦੂਰ ਏਕਤਾ ਕਿਸਾਨ ਮਜ਼ਦੂਰ ਏਕਤਾ ਭਾਰਤੀ ਕਿਸਾਨ ਯੂਨੀਅਨ ਦੁਆਬਾ ਜਿੰਦਾਬਾਦ।
ਜਿੰਦਾਬਾਦ। ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ ਦੁਆਬਾ ਜਿੰਦਾਬਾਦ।